ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਗੱਲ ਕਰਾਂਗੇ ਜੀ ਆਪਣੇ ਟੌਪ ਦੇ ਬੁੱਲ ਐਚ ਐਫ ਕੁਆਲਿਟੀ ਦੇ, ਇਹ ਜਿਨ੍ਹਾਂ ਦੇ ਆਪਾਂ ਨੂੰ A B S semen available ਮਿਲਦੇ ਆ, ਉਹਨਾਂ ਬੁੱਲਾਂ ਦੀ ਗੱਲ ਕਰਾਂਗੇ, ਜਿਨ੍ਹਾਂ ਦੇ ਸੀਮਨ ਤੁਸੀਂ ਭਰਾ ਸਕਦੇ ਆ, ਭਰਾ ਕੇ ਆਪਣੇ ਘਰ ਵਿੱਚ ਚੰਗੇ ਬੱਚੇ ਲੈ ਸਕਦੇ ਆ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜੀ ਇੱਕ ਆਪਣਾ ਜਿਵੇਂ ਆਮ ਇਨਸਾਨ ਚੰਗ ਫਾਰਮ ਸ਼ੁਰੂ ਕਰ ਰਿਹਾ ਪਸ਼ੂਆਂ ਦਾ, ਆਮ ਕਿਸਾਨ ਨੋਰਮਲ, ਉਹਨੂੰ ਤਾਂ ਜੀ ਨੋਰਮਲ ਬੁੱਲ ਦਾ ਸੀਮਨ ਭਰਾਉਣਾ ਚਾਹੀਦਾ, ਜਿਹੜਾ ਕਿ ਆਪਾਂ ਨੂੰ ਤਿੰਨ ਸੌ ਚਾਰ ਸੌ ਦੀ ਰੇਂਜ ਵਿੱਚ ਅਵੇਲੇਬਲ ਹੋ ਜਾਂਦਾ ਵਾ। ਜਦੋਂ ਉਹ ਬੁੱਲ ਦੇ ਗਾਂਹ ਉਹਨੂੰ ਵੱਛੀ ਮਿਲਦੀ ਆ, ਉਹਨਾਂ 'ਤੇ ਉਹ ਚੰਗੇ ਬੁੱਲ ਦੇ ਸੀਮਨ ਭਰਾ ਸਕਦਾ ਵਾ, ਜਿਹਦੇ ਵਿੱਚ ਜੀ ਸਭ ਤੋਂ ਪਹਿਲਾਂ ਆਉਂਦੇ ਆ ਜੈਨੋਮਿਕ ਬੁੱਲ। ਠੀਕ ਆ ਜੀ, ਜੈਨੋਮਿਕ ਬੁੱਲ ਜਿਹੜੇ ਹੁੰਦੇ ਆ, ਇਹ ਨੋਰਮਲ ਬੁੱਲਾਂ ਤੋਂ ਥੋੜ੍ਹੇ ਜਿਹੇ ਆਪਾਂ ਨੂੰ ਮਹਿੰਗੇ ਮਿਲਦੇ ਆ, ਪਰ ਬਾਹਲੇ ਮਹਿੰਗੇ ਵੀ ਨਹੀਂ ਮਿਲਦੇ। ਇਹ ਸਾਰੇ ਬੁੱਲ ਦਸ ਹਜ਼ਾਰ ਪਲੱਸ ਲੀਟਰ ਦੇ ਮਿਲਕ ਦੇ ਆਧਾਰ 'ਤੇ ਹੁੰਦੇ ਆ। ਇਹਨਾਂ ਦਾ ਮਿਲਕ ਦਾ ਰਿਕਾਰਡ ਦਸ ਹਜ਼ਾਰ ਲੀਟਰ ਤੋਂ ਪਲੱਸ ਹੋਊਗਾ, ਜਿੱਦਾਂ ਆਪਾਂ ਨੂੰ ਸਤਾਈ ਅਠਾਈ ਲੀਟਰ ਡੇਲੀ ਦੀ ਆਪਾਂ ਨੂੰ ਰੇਂਜ ਮਿਲ ਜਾਂਦੀ ਆ। ਅਤੇ ਸਭ ਤੋਂ ਪਹਿਲਾਂ ਆਉਂਦਾ ਜੀ ਬੁੱਲ ਪੋਇਨੀਰ ਬੁੱਲ। ਪੋਇਨੀਰ ਬੁੱਲ A B S semen ਵਿੱਚ ਆਪਾਂ ਨੂੰ ਮਿਲ ਜਾਂਦਾ ਵਾ, ਜਿਹਦਾ ਦੇਖੋ ਜੀ ਡੀ ਪੀ ਆਰ ਕੋਈ ਬਾਹਲਾ ਮਾਈਨਸ ਵਿੱਚ ਨਹੀਂ ਗਾ, ਜ਼ੀਰੋ ਪੁਆਇੰਟ ਤਿੰਨ, ਲਿਵਾਬਿਲਿਟੀ ਪਲੱਸ ਵਿੱਚ ਆ, ਮਸਟੈਟਸ ਪਲੱਸ ਵਿੱਚ ਆ, ਮਿਲਕ ਪਲੱਸ ਵਿੱਚ ਆ, ਫੈਟ ਪਲੱਸ ਵਿੱਚ, ਸਾਰਾ ਕੁਝ ਪਲੱਸ ਵਿੱਚ ਆ ਜੀ। ਜੇ ਤੁਸੀਂ ਚਾਹੁੰਦੇ ਆ ਮੈਂ ਇਹਨਾਂ ਸਾਰੀਆਂ ਵਿੱਚ ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂ ਬਈ ਸੀ ਪੀ, ਸੀ ਐਫ ਪੀ ਕੀ ਹੁੰਦਾ, S C S, P R, C C R, ਤਾਂ ਇਹ ਇੱਕ ਲੰਬੀ ਵੀਡੀਓ ਬਣ ਜੂਗੀ, ਇਹ ਇੱਕ ਵੱਖਰਾ ਵਿਸ਼ਾ ਵਾ। ਤਾਂ ਜੇ ਤੁਸੀਂ ਚਾਹੁੰਦੇ ਵੀ ਇਹਦੇ ਬਾਰੇ ਡਿਟੇਲ ਵਿੱਚ ਦੱਸਾਂ ਵੀ ਇਹ ਕੀ ਕੀ ਚੀਜ਼ਾਂ ਹੁੰਦੀਆਂ ਵਾ, ਤਾਂ ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਨੂੰ ਇਹਦੇ ਬਾਰੇ ਵੀ ਦੱਸ ਦੂੰਗਾ ਵੀ ਇਹ ਕੀ ਕੀ ਚੀਜ਼ਾਂ ਨੇ। ਠੀਕ ਹੈ ਜੀ, ਉਸ ਤੋਂ ਬਾਅਦ ਆਉਂਦਾ ਵਾ ਜੀ ਜੈਨੋਮਿਕ ਦੇ ਵਿੱਚ ਹੀ ਜੁਪੀਟਰ ਬੁੱਲ। ਜੁਪੀਟਰ ਬੁੱਲ ਫਿਰ ਸੇਮ ਦਸ ਹਜ਼ਾਰ ਪਲੱਸ ਤੋਂ ਦੁੱਧ ਇਹਦਾ ਜ਼ਿਆਦਾ ਆ, ਬਹੁਤ ਵਧੀਆ ਰਿਕਾਰਡ ਆ। ਡੀ ਪੀ ਆਰ ਦੇਖੋ ਪਲੱਸ ਅੱਠ ਪੁਆਇੰਟ ਪੰਜ ਆ ਜੀ ਇਹਦਾ, ਤੇ ਉਹਦਾ ਜ਼ੀਰੋ ਪੁਆਇੰਟ ਕੁਛ ਸੀ ਨਾ ਜੀ, ਮਾਈਨਸ ਵਿੱਚ ਨਹੀਂ ਹੋਣਾ ਚਾਹੀਦਾ, ਇਹ ਪਲੱਸ ਅੱਠ ਪੁਆਇੰਟ ਪੰਜ ਹੋਣਾ ਚਾਹੀਦਾ। ਜਦੋਂ ਮੋਟਾ ਮੋਟਾ ਦੱਸਦਾ, ਡੀ ਪੀ ਆਰ ਦਾ ਮਤਲਬ ਇਹ ਹੁੰਦਾ ਵਾ ਕਿ ਜਿਹੜੀ ਆਪਣੀ ਇਹਦੀ ਧੀ ਹੋਊਗੀ ਵੱਛੀ ਦੀ, ਉਹਦੀ ਪ੍ਰੈਗਨੈਂਸੀ ਵੈਲਿਊ ਬਹੁਤ ਜ਼ਿਆਦਾ ਕਰਨ ਦੀ ਜ਼ਿਆਦਾ ਹੋਊਗੀ, ਵੀ ਉਹ ਰਿਪੀਟ ਨਹੀਂ ਮਾਰੂਗੀ, ਉਹ ਆਪਾਂ ਨੂੰ ਇੱਕ ਦੋ ਟੀਕੇ ਭਰਾਉਣ ਨਾਲ ਹੀ ਬੱਚੀ ਰਿਸੀਵ ਹੋ ਜਾਂਦੀ ਉਹਦੇ ਨਾਲ। ਮਸਟੈਟਸ ਕੁਛ ਜ਼ਿਆਦਾ ਪਲੱਸ 'ਚ ਨਹੀਂ ਗਾ, ਪਲੱਸ ਇੱਕ ਪੁਆਇੰਟ ਤਿੰਨ ਹੀ ਆ। ਲਿਵਾਬਿਲਿਟੀ ਦੇਖੋ ਪਲੱਸ ਫਿਰ ਪਲੱਸ ਇੱਕ ਪੁਆਇੰਟ ਤਿੰਨ। ਅਤੇ ਇੱਕ ਟੀ ਪੀ ਆਈ ਸਕੋਰ ਦੇਖੋ ਇਹਨਾਂ ਦਾ, T T P I score ਵੀ ਆਪਣਾ ਤਕਰੀਬਨ ਸਾਰਿਆਂ ਦਾ ਦੇਖੋ ਜੀ ਤੁਸੀਂ ਬੱਤੀ ਸੌ, ਤਿੰਨ ਹਜ਼ਾਰ ਬੱਤੀ ਸੌ ਰੇਂਜ ਵਿੱਚ ਤੁਰਿਆ ਫਿਰਦਾ ਇਹਨਾਂ ਦਾ। ਟੀ ਪੀ ਆਈ ਸਕੋਰ ਪੱਚੀ ਸੌ ਤੋਂ ਥੱਲੇ ਕਿਸੇ ਵੀ ਸੀਮਨ ਦਾ ਨਹੀਂ ਆਪਾਂ ਲੈਣਾ। ਜੇ ਕਿਸੇ ਸੀ ਕੋਈ ਡਾਕਟਰ ਆਪਾਂ ਨੂੰ ਸੀਮਨ ਭਰਾਉਂਦਾ, ਤੁਸੀਂ ਸਰਚ ਕਰੋ ਔਨਲਾਈਨ ਜਾ ਕੇ ਸੀਮਨ ਦਾ ਨਾਂ, ਉਹਦਾ ਟੀ ਪੀ ਆਈ ਸਕੋਰ ਚੈੱਕ ਕਰ ਲਓ। ਜੇ ਤੁਹਾਨੂੰ ਬਾਕੀ ਨਹੀਂ ਪਤਾ, ਟੀ ਪੀ ਆਈ ਦੇਖੋ, ਜੇ ਚੌਵੀ, ਪੱਚੀ ਸੌ, ਤੇਈ ਸੌ ਤੱਕ ਹੈਗਾ ਤਾਂ ਤੁਸੀਂ ਉਹ ਸੀਮਨ ਨਾ ਭਰਾਓ, ਉਹ ਸੀਮਨ ਇੰਨੇ ਵਧੀਆ ਨਹੀਂ ਹੁੰਦੇ। ਘੱਟ ਤੋਂ ਘੱਟ ਸਤਾਈ ਅਠਾਈ ਸੌ ਟੀ ਪੀ ਆਈ ਸਕੋਰ ਹੋਣਾ ਚਾਹੀਦਾ ਵਾ। ਤਾਂ ਤੁਸੀਂ ਦੇਖੋ ਪੋਇਨੀਰ ਦਾ ਬੱਤੀ ਸੌ ਪਚਵੰਜਾ ਵਾ ਅਤੇ ਟੀ ਪੀ ਆਈ ਸਕੋਰ ਜੁਪੀਟਰ ਦਾ ਵੀ ਬਹੁਤ ਹੀ ਜ਼ਿਆਦਾ ਵਧੀਆ ਵਾ। ਠੀਕ ਹੈ ਜੀ, ਇਸ ਤੋਂ ਅੱਗੇ ਆਉਂਦਾ ਵਾ ਬੁੱਲ ਆਪਣਾ ਫਾਇਰ ਬੁੱਲ। ਫਾਇਰ ਬੁੱਲ ਵੀ ਦੇਖੋ ਜੀ ਪੂਰਾ ਵਧੀਆ ਰਿਕਾਰਡ ਆ ਫਾਇਰ ਬੁੱਲ ਦਾ ਵੀ, ਫਾਇਰ ਸਟੋਨ ਬੁੱਲ, ਪੂਰਾ ਨਾਮ ਇਹਦਾ ਫਾਇਰ ਸਟੋਨ ਆ। ਫਿਰ ਉਹੀ ਲਿਵਾਬਿਲਟੀ ਪਲੱਸ ਵਿੱਚ, ਡੀਪੀਆਰ, ਮਸਟੈਟਸ ਪਲੱਸ ਇੱਕ ਪੁਆਇੰਟ ਪੰਜ। ਮਸਟੈਟਸ ਤਿੰਨ ਤੱਕ ਨਾ ਜਾਣ ਦਿਓ, ਤਿੰਨ ਤੋਂ ਘੱਟ ਘੱਟ ਵਿੱਚ ਹੀ ਰੱਖੋ। ਫੈਟ ਦੇਖੋ ਪਲੱਸ ਅਠੱਤਰ ਤੇ ਟੀਪੀਆਈ ਸਕੋਰ ਫਿਰ ਦੇਖੋ ਬੱਤੀ ਸੌ ਛੇ, ਠੀਕ ਹੈ ਜੀ। ਇਸ ਤੋਂ ਅੱਗੇ ਆਪਣਾ ਬੁੱਲ ਆ ਜਾਂਦਾ ਵਾ ਜੀ ਜੀ ਆਪਣਾ ਫਰੀਡਮ ਬੁੱਲ। ਫਰੀਡਮ ਬੁੱਲ ਵੀ ਜੈਨਮਿਕ ਬੁੱਲ ਵਿੱਚ ਹੀ ਆ ਜਾਂਦਾ ਵਾ, ਕੋਈ ਬਾਹਲੀ ਰੇਂਜ ਵਿੱਚ ਨਹੀਂ, ਆਪਾਂ ਨੂੰ ਨਾਰਮਲ ਆਪਾਂ ਨੂੰ ਮਿਲ ਜਾਂਦਾ ਵਾ। ਇਹਦਾ ਦੇਖੋ ਜੀ ਤੁਸੀਂ ਲਿਵਾਬਿਲਟੀ ਦੇਖੋ, ਮਸਟੈਟਸ ਪਲੱਸ ਇੱਕ ਪੁਆਇੰਟ ਤਿੰਨ ਹੀ ਆ, ਡੀਪੀਆਰ ਪਲੱਸ ਵਿੱਚ ਆ, ਮਿਲਕ ਪਲੱਸ, ਸਾਰਾ ਕੁਛ ਫੈਟ, ਟੀਪੀਆਈ ਸਕੋਰ ਦੇਖੋ ਬੱਤੀ ਸੌ ਦਸ, ਠੀਕ ਹੈ ਜੀ। ਇਹ ਨਾਰਮਲ ਬੁੱਲ ਤੁਹਾਨੂੰ ਮੈਂ ਦੱਸ ਰਿਹਾ, ਐਂ ਤੁਹਾਨੂੰ ਆਮ ਬੰਦਾ ਕੋਈ ਨਹੀਂ ਦੱਸੂਗਾ, ਨਾ ਤੁਹਾਨੂੰ ਡਾਕਟਰ ਦੱਸੂਗਾ ਵੀ ਆਹ ਆਹ ਬੁੱਲ ਭਰਾਓ। ਮੈਂ ਤੁਹਾਨੂੰ ਨਾਰਮਲ ਬੁੱਲ ਦੱਸ ਰਿਹਾ ਵਾਂ ਜਿਹੜੇ ਬਾਹਲੀ ਰੇਂਜ ਵਿੱਚ ਨਹੀਂ। ਤੇ ਟੀਪੀਆਈ ਸਕੋਰ ਦੇਖੋ ਤੇ ਦੁੱਧ ਦਾ ਰਿਕਾਰਡ ਇਹਨਾਂ ਦਾ ਸਤਾਈ ਤੋਂ ਅਠਾਈ ਲੀਟਰ ਆ ਜੀ ਇਹਨਾਂ ਦਾ ਦੁੱਧ ਦਾ ਰਿਕਾਰਡ। ਇਸ ਤੋਂ ਅੱਗੇ ਆ ਜਾਂਦੀ ਹੈ ਜੀ ਆਪਣੇ ਇੰਪੋਰਟਡ ਬੁੱਲ। ਇੰਪੋਰਟਡ ਬੁੱਲ ਮਤਲਬ ਜਿਹੜੇ ਆਪਣਾ ਇੰਪੋਰਟਡ ਬੁੱਲ SEMON ਬਾਹਰੋਂ ਮੰਗਾਏ ਹੁੰਦੇ ਆ, ਉਹਨਾਂ ਨੂੰ ਆਪਾਂ ਇੰਪੋਰਟਡ ਬੁੱਲ ਕਹਿ ਦਿੰਦੇ ਆ। ਇਹਨਾਂ ਵਿੱਚ ਜੀ ਸਭ ਤੋਂ ਪਹਿਲਾ ਬੁੱਲ ਆਉਂਦਾ ਵਾ ਜੀ ਹਲਕ। ਹਲਕ ਬੁੱਲ ਆ ਰਿਹਾ ਵਾ ਜੀ ਸਭ ਤੋਂ ਪਹਿਲਾ ਬੁੱਲ ਆਪਣਾ ਇੰਪੋਰਟਡ ਵਿੱਚ। ਤੇ ਹਲਕ ਬੁੱਲ ਦਾ ਤੁਹਾਨੂੰ ਮੈਂ ਦੱਸਦਾ ਬਾਇਓ ਡਾਟਾ। ਦੇਖੋ ਜੀ, ਮਸਟੈਟਸ ਮਾਈਨਸ ਵਿੱਚ ਆ। ਮਾਈਨਸ ਵਿੱਚ ਮਤਲਬ ਕਿ ਮਸਟੈਟਸ ਹੈ ਹੀ ਨਹੀਂ ਪਸ਼ੂ ਨੂੰ। ਜੇ ਆਪਣਾ ਜੇ ਆਪਣੀ ਗਾਂ ਨੂੰ ਕਿਸੇ ਨੂੰ ਮਸਟੈਟਸ ਹੋ ਰਿਹਾ ਵਾ ਤਾਂ ਉਹਦੇ ਵਿੱਚ ਹਲਕ ਦਾ ਬੁੱਲ ਦਾ SEMON ਭਰਾਓ ਬਹੁਤ ਹੀ ਜ਼ਿਆਦਾ ਵਧੀਆ ਬੁੱਲ ਆ, ਕਿਉਂਕਿ ਜੇ ਆਪਣੀ ਗਾਂ ਨੂੰ ਕਿਸੇ ਨੂੰ ਮਸਟੈਟਸ ਹੋ ਰਿਹਾ ਤਾਂ ਉਹਦੀ ਵੱਛੀ ਨੂੰ ਮਸਟੈਟਸ ਆਊਗਾ ਹੀ ਨਹੀਂ। ਜੇ ਤੁਸੀਂ ਮਸਟੈਟਸ ਪਲੱਸ ਤਿੰਨ ਚਾਰ ਵਾਲਾ ਭਰਾਉਂਦੇ ਆ, ਉਹਦਾ ਟੀ ਪੀ ਆਈ ਚੰਗਾ ਹੋਊਗਾ, ਸਕੋਰ ਚੰਗਾ ਹੋਊਗਾ, ਪਰ ਜੇ ਮਸਟੈਟਸ ਆ ਗਿਆ ਤਾਂ ਫਿਰ ਪਸ਼ੂ ਨੂੰ ਦੁੱਧ ਹੀ ਨਹੀਂ ਦੇਣਾ। ਇਸ ਵਾਸਤੇ ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਹਲਕ ਬੁੱਲ ਬਹੁਤ ਹੀ ਜ਼ਿਆਦਾ ਵਧੀਆ। ਡੀ ਪੀ ਆਰ ਦੇਖੋ ਪਲੱਸ ਪੁਆਇੰਟ ਪਲੱਸ ਜ਼ੀਰੋ ਪੁਆਇੰਟ ਅੱਠ ਆ, ਮਿਲਕ ਦਾ ਪਲੱਸ ਆ ਤੇ ਟੀ ਪੀ ਆਈ ਸਕੋਰ ਜ਼ਰੂਰ ਇਹਦਾ ਤੇਈ ਸੌ ਉਨੱਤੀ ਆ, ਚੌਵੀ ਸੌ ਦੇ ਇਰਦ ਗਿਰਦ ਦਾ ਵਧੀਆ ਬੁੱਲ ਆ, ਪੱਚੀ ਛੱਬੀ ਕਿਲੋ ਦਾ ਦੁੱਧ ਦਊਗੀ ਇਹ ਵੱਛੀ। ਬਟ ਇਹਦਾ ਵੇਖੋ ਮਸਟੈਟਸ ਬਿਲਕੁਲ ਨਹੀਂ ਗਾ, ਠੀਕ ਆ ਜੀ। ਹਰ ਇੱਕ ਚੀਜ਼ ਦੇ ਨਾਲ ਨਾਲ ਫਾਇਦੇ ਵੀ ਹੁੰਦੇ ਆ ਜੀ, ਉਹ ਨਹੀਂ ਗੱਲ ਹੈਗੀ। ਇਸ ਤੋਂ ਅੱਗੇ ਬੀਸਟ ਬੁੱਲ ਆ ਜਾਂਦਾ ਜੀ। ਇਸ ਤੋਂ ਅੱਗੇ ਇਸ ਤੋਂ ਅੱਗੇ ਆ ਗਿਆ ਆਪਣਾ ਬੀਸਟ ਬੁੱਲ। ਬੀਸਟ ਬੁੱਲ ਦੇਖੋ ਜੀ, ਟੀ ਪੀ ਆਈ ਦੇਖੋ ਚੌਵੀ ਸੌ ਤਿਰਾਸੀ ਇਹਦਾ, ਬਿਲਕੁਲ ਬਹੁਤ ਵਧੀਆ ਰੇਂਜ ਵਿੱਚ ਇਹ ਆਪਾਂ ਨੂੰ ਬਾਰਾਂ ਤੇਰਾਂ ਸੌ ਦੀ ਰੇਂਜ ਵਿੱਚ SEMON ਮਿਲ ਰਹੇ ਆ। ਮਸਟੈਟਸ ਦੇਖੋ ਜ਼ੀਰੋ ਪੁਆਇੰਟ ਦੋ ਮਾਈਨਸ, ਡੀ ਪੀ ਆਰ ਪਲੱਸ ਦੋ ਪੁਆਇੰਟ ਅੱਠ ਸੱਤ, ਸਾਰਾ ਕੁਝ ਬਹੁਤ ਵਧੀਆ ਬੀਸਟ ਬੁੱਲ ਦਾ। ਇਸ ਤੋਂ ਅੱਗੇ ਆ ਜਾਂਦਾ ਜੀ ਆਪਾਂ ਨੂੰ ਬੁੱਲ ਪਾਈਪਰ ਬੁੱਲ, ਠੀਕ ਹੈ ਜੀ। ਤੇ ਪਾਈਪਰ ਬੁੱਲ ਵੀ ਬਹੁਤ ਵਧੀਆ, ਇਹਦਾ ਰਿਕਾਰਡ ਚੌਵੀ ਸੌ ਇੱਕ ਟੀ ਪੀ ਆਈ ਆ ਜੀ। ਦੇਖੋ ਇਹਦਾ ਮਸਟੈਟਸ ਮਾਈਨਸ, ਇਹ ਸਾਰਿਆਂ ਵਿੱਚ ਮਸਟੈਟਸ ਮਾਈਨਸ ਹੋਣਗੇ ਇੰਪੋਰਟਡ ਬੁੱਲਾਂ ਵਿੱਚ। ਲਿਵਾਬਿਲਟੀ ਦੇਖੋ ਡੀ ਪੀ ਆਰ ਮਾਈਨਸ ਜ਼ੀਰੋ ਪੁਆਇੰਟ ਦੋ ਆ, ਕੋਈ ਖਾਸ ਨਹੀਂ, ਜ਼ੀਰੋ ਪੁਆਇੰਟ ਦੋ, ਇੱਕ ਮਾਈਨਸ ਇੱਕ ਤੱਕ ਨਾ ਜਾਵੇ ਇਹ ਠੀਕ ਹੁੰਦੀ ਹੈ, ਜ਼ੀਰੋ ਪੁਆਇੰਟ ਦੋ ਏਡੀ ਕੋਈ ਖਾਸ ਨਹੀਂ ਹੁੰਦੀ ਜੀ। ਤੇ ਉਸ ਤੋਂ ਅੱਗੇ ਆ ਜਾਂਦਾ ਵਾ ਜੀ ਆਪਣਾ ਬੁੱਲ। ਹਾਂਜੀ, ਇਸ ਤੋਂ ਅਗਲਾ ਬੁੱਲ ਆ ਰਿਹਾ ਜੀ ਸਪਾਈਕ ਬੁੱਲ। ਸਪਾਈਕ ਬੁੱਲ ਦਾ ਜੀ ਦੇਖੋ ਇਸ ਵਕਤ ਪੂਰਾ ਆਪਣਾ ਟੌਪ ਤੇ ਬੁੱਲ ਚੱਲ ਰਿਹਾ ਵਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਕਿ ਸਪਾਈਕ ਬੁੱਲ ਦਾ ਕੀ ਰਿਜ਼ਲਟ ਆ, ਕੀ ਇਹਦੀ ਡਿਮਾਂਡ ਆ ਰਹੀ ਹੈ। ਬਹੁਤ ਵਧੀਆ ਬੁੱਲ ਆ ਇਹ। ਡੀ ਪੀ ਆਰ ਪਲੱਸ ਇੱਕ ਪੁਆਇੰਟ ਚਾਰ, ਉਹੀ ਤੁਹਾਨੂੰ ਉਹੀ ਗੱਲਾਂ ਤੁਹਾਨੂੰ ਮੈਂ ਸੇਮ ਵਾਰ-ਵਾਰ ਕਰ ਰਿਹਾ। ਟੀ ਪੀ ਆਈ ਸਕੋਰ ਦੇਖੋ ਅਠਾਈ ਸੌ ਉਨਤਾਲੀ ਆ ਇਹਦਾ, ਤੇ ਰੇਂਜ ਇਹਦੀ ਸਿਰਫ ਆਪਾਂ ਨੂੰ ਇਹ ਜੀ SEMON ਮਿਲ ਰਿਹਾ ਪੰਦਰਾਂ ਸੌ ਰੁਪਈਏ ਦਾ। ਇਹ ਤਾਂ ਆਪਾਂ ਆਮ ਹੀ ਭਰਾਉਂਦੇ ਰਹਿੰਦੇ ਆ। ਬਹੁਤ ਹੀ ਜ਼ਿਆਦਾ ਇਹ ਡਿਮਾਂਡ ਵਿੱਚ ਬੁੱਲ ਚੱਲ ਰਿਹਾ ਸਪਾਈਕ ਇਸ ਵਕਤ। ਪੰਦਰਾਂ ਸੌ ਦਾ SEMON ਆਪਾਂ ਨੂੰ ਇਹ ਜੇ ਆਪਾਂ ਸਿੱਧਾ ਲੈਂਦੇ ਹਾਂ, ਆਪਾਂ ਨੂੰ ਪੰਦਰਾਂ ਸੌ ਦਾ ਮਿਲੂਗਾ, ਤੇ ਜੇ ਆਪਾਂ ਇਹ ਡਾਕਟਰ ਦੇ ਥਰੂ ਆਪਾਂ ਕਹਿੰਦੇ ਹਾਂ ਤਾਂ ਦੋ ਸੌ ਰੁਪਈਆ ਬਾਈ ਜੀ ਉਹ ਆਪਦਾ ਟੀਕਾ ਧਰਨ ਦਾ ਲਊਗਾ, ਸਤਾਰਾਂ ਸੌ, ਤੇ ਤਿੰਨ ਸੌ ਰੁਪਈਆ ਤਾਂ ਉਹਨੇ SEMON ਵਿੱਚੋਂ ਕੱਢਣਾ ਹੀ ਕੱਢਣਾ, ਕਿਉਂਕਿ ਪੰਦਰਾਂ ਸੌ ਦੇ ਵਿੱਚ ਤਾਂ ਉਹਨੂੰ ਹੀ ਮਿਲ ਰਿਹਾ, ਤਾਂ ਆਪਾਂ ਨੂੰ ਮਿਲੂਗਾ ਦੋ ਹਜ਼ਾਰ ਦੀ ਰੇਂਜ ਤੱਕ ਇਹ ਸਪਾਈਕ ਦਾ ਬੁੱਲ। ਠੀਕ ਆ ਜੀ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਤੇ ਇਸ ਤੋਂ ਅੱਗੇ ਆ ਰਿਹਾ ਵਾ ਜੀ, ਸਪਾਈਕ ਬੁੱਲ ਤੋਂ ਅੱਗੇ ਆ ਰਿਹਾ ਵਾ ਆਪਣਾ ਬੁੱਲ ਸਟ੍ਰਾਈਕਰ। ਇਹ ਸਾਰੇ ਇੰਪੋਰਟਡ ਬੁੱਲ ਆ ਤੇ ਆਪਾਂ ਨੂੰ ਰੇਂਜ ਵਿੱਚ ਕੋਈ ਬਾਹਲੀ ਵਿੱਚ ਨਹੀਂ ਮਿਲ ਰਹੇ, ਪੰਦਰਾਂ ਸੌ ਦੋ ਹਜ਼ਾਰ ਦੀ ਰੇਂਜ ਵਿੱਚ ਮਿਲ ਰਹੇ ਆ। ਰੇਂਜ ਤਾਂ ਦੇਖੋ ਜੀ ਨੌ ਹਜ਼ਾਰ ਤੱਕ ਵੀ ਪਿਆ। ਲੀਚ ਵਰਥ ਦਾ ਰੇਟ ਨੌ ਹਜ਼ਾਰ ਆ, ਪਰ ਲੀਚ ਵਰਥ ਦਾ ਮਸਟੈਟਸ ਚੈੱਕ ਕਰਕੇ ਦੇਖੋ ਤੁਸੀਂ ਕਿੰਨਾ ਵਾ, ਤੇ ਤੁਸੀਂ ਲਿਵਾਬਿਲਟੀ ਦੇਖੋ ਕਿੰਨੀ ਇਹਦੀ ਮਾਈਨਸ ਵਿੱਚ ਆ। ਆਪਾਂ ਉਹ ਚੀਜ਼ਾਂ ਧਰਾਉਣੀਆਂ ਨਾ ਜਿਹੜੀਆਂ ਆਪਾਂ ਨੂੰ ਫਾਇਦੇਮੰਦ ਹੋਣਗੀਆਂ। ਆਪਾਂ ਰੇਟ ਨਹੀਂ ਦੇਖਣਾਗਾ, ਆਪਾਂ ਦੇਖਣਾ ਆਪਾਂ ਨੂੰ ਕਿਹੜੀ ਚੀਜ਼ ਫਾਇਦਾ ਦੇ ਰਹੀ ਆ। ਸਟ੍ਰਾਈਕਰ ਬੁੱਲ, ਸਟ੍ਰਾਈਕਰ ਬੁੱਲ ਦਾ ਦੇਖੋ ਜੀ ਰਿਕਾਰਡ ਤੁਸੀਂ, ਉਹੀ ਹੈ ਜੀ। ਹੁਣ ਦੇਖੋ ਪਲੱਸ ਇੱਕ ਪੁਆਇੰਟ ਦੋ ਮਸਟੈਟਸ ਸਿਰਫ ਹੀ, ਜ਼ੀਰੋ ਪੁਆਇੰਟ ਦੋ ਲਿਵਾਬਿਲਟੀ, ਮਾਈਨ ਪਲੱਸ ਇੱਕ ਪੁਆਇੰਟ ਨੌ ਡੀ ਪੀ ਆਰ, ਤੇ ਟੀ ਪੀ ਆਈ ਦੇਖੋ ਜੀ ਸਤਾਈ ਸੌ ਸਤਾਸੀ। ਸਟ੍ਰਾਈਕਰ ਬੁੱਲ ਰੇਂਜ ਸਿਰਫ ਸੇਮ ਪੰਦਰਾਂ ਸੌ, ਜੇ ਡਾਕਟਰ ਦੇ ਥਰੂ ਲੈਂਦੇ ਆ ਤਾਂ ਦੋ ਹਜ਼ਾਰ ਰੁਪਈਆ। ਠੀਕ ਆ ਜੀ। ਇਸ ਤੋਂ ਅੱਗੇ ਆ ਰਿਹਾ ਵਾ ਜੀ ਆਪਣਾ ਬਰੂਟ ਬੁੱਲ। ਬਰੂਟ ਬੁੱਲ ਵੀ ਜੀ ਸੇਮ ਹੀ ਆ ਰਿਹਾ, ਇਹਨਾਂ ਦੀ ਇਹਨਾਂ ਦੀ ਰੇਂਜ ਵਿੱਚ ਮਿਲੂਗਾ ਆਪਾਂ ਨੂੰ ਬਰੂਟ ਬੁੱਲ। ਦੇਖੋ ਜੀ ਸੇਮ ਇਹਦਾ ਵੀ ਡੀ ਪੀ ਆਰ, ਡੀ ਪੀ ਆਰ ਥੋੜ੍ਹਾ ਜ਼ਿਆਦਾ ਮਾਈਨਸ ਵਿੱਚ ਆ, ਬਟ ਠੀਕ ਆ। ਟੀ ਪੀ ਆਈ ਦੇਖੋ ਇਹਦਾ ਸਕੋਰ ਤੁਸੀਂ ਬੱਤੀ ਸੌ ਬਾਈ। ਮੈਂ ਤੁਹਾਨੂੰ ਉਹੀ ਕਹਿ ਰਿਹਾ, ਜੇ ਹੁਣ ਬਰੂਟ ਦਾ ਤੁਸੀਂ ਦੇਖੋ, ਬਰੂਟ ਦਾ ਜੇ ਬੱਤੀ ਸੌ ਬਾਈ ਟੀ ਪੀ ਆਈ ਆ ਰਿਹਾ ਤਾਂ ਡੀ ਪੀ ਆਰ ਦੇਖੋ ਨਾ ਮਾਈਨਸ ਦੋ ਪੁਆਇੰਟ ਇੱਕ ਹੈ ਇਹਦਾ, ਮਸਟੈਟਸ ਹੈ ਨਹੀਂ। ਡੀ ਪੀ ਆਰ ਦਾ ਮਤਲਬ ਇਹ ਹੁੰਦਾ ਜਿਹੜੀ ਇਹਦੀ ਵੱਛੀ ਮਿਲੂ ਆਪਾਂ ਨੂੰ ਮਿਲੂਗੀ, ਉਹਦਾ ਛੇਤੀ ਬੱਚਾ ਉਹਦੇ ਕਨਸੀਵ ਨਹੀਂ ਹੋਣਾਗਾ, ਉਹ ਵਾਰ-ਵਾਰ ਰਿਪੀਟ ਮਾਰੀ ਜਾਊਗੀ। ਤਾਂ ਇਹਦਾ ਡੀ ਪੀ ਆਰ ਦਾ ਮਤਲਬ ਇਹ ਹੁੰਦਾ ਮਾਈਨਸ ਜ਼ੀਰੋ ਪੁਆਇੰਟ ਦੋ ਪੁਆਇੰਟ ਇੱਕ, ਪਰ ਟੀ ਪੀ ਆਈ ਸਕੋਰ ਦਾ ਬਹੁਤ ਵਧੀਆ। ਇਹਦੀ ਦੁੱਧ ਦੀ ਰੇਂਜ ਜਾਊਗੀ ਪੈਂਤੀ ਪਲੱਸ ਪੈਂਤੀ। ਇਹ ਸਾਰੇ ਬੁੱਲ ਜਿਹੜੇ ਹੁਣ ਮੈਂ ਦਿਖਾ ਰਿਹਾ ਨਾ, ਇੰਪੋਰਟਡ ਬੁੱਲ, ਬਰੂਟ, ਸਟ੍ਰਾਈਕਰ, ਸਪਾਈਕ, ਪਾਈਪਰ, ਇਹ ਸਾਰੇ ਆਪਾਂ ਨੂੰ ਚੌਦਾਂ ਹਜ਼ਾਰ ਪਲੱਸ ਲੀਟਰ ਦੁੱਧ ਦੇ ਰਹੇ ਆ ਸਾਲ ਦਾ। ਇਹ ਆਪਾਂ ਨੂੰ ਚਾਲੀ ਲੀਟਰ ਦੁੱਧ ਦੇ ਰਹੇ ਆ ਜੀ ਇੱਕ ਦਿਨ ਦਾ। ਠੀਕ ਆ ਜੀ। ਤਾਂ ਕਰਕੇ ਥੋੜ੍ਹਾ ਜਿਹਾ ਤਾਂ ਇਹਨਾਂ ਦਾ ਵਿੱਚ ਟੀ ਪੀ ਆਈ ਮਾਈਨਸ ਹੋ ਗਿਆ ਜਾਂ ਡੀ ਪੀ ਆਰ, ਉਹ ਤੁਹਾਨੂੰ ਥੋੜ੍ਹਾ ਕੁ ਦੇਖਣਾ ਪਊਗਾ। ਇਸ ਤੋਂ ਅੱਗੇ ਆ ਰਿਹਾ ਜੀ ਸਪਾਈਕ ਬੁੱਲ। ਸਪਾਈਕ ਬੁੱਲ ਵੀ ਦੇਖੋ ਜੀ ਬਹੁਤ ਵਧੀਆ ਇਹਦਾ ਵੀ ਰਿਜ਼ਲਟ ਆ, ਤੇ ਰੇਂਜ ਇਹਦੀ ਸੇਮ ਆ ਉਹੀ ਪੰਦਰਾਂ ਸੌ ਦੋ ਹਜ਼ਾਰ। ਤਾਂ ਤੁਸੀਂ ਦੇਖੋ ਇਹਦਾ ਮਸਟੈਟਸ ਇੱਕ ਪੁਆਇੰਟ ਹੀ ਆ, ਲਿਵਾਬਿਲਟੀ ਪਲੱਸ 'ਚ ਆ, ਤੇ ਟੀ ਪੀ ਆਈ ਸਕੋਰ ਦੇਖੋ ਜੀ ਅਠਾਈ ਸੌ ਉਨਤਾਲੀ ਇਹਦਾ। ਇਹ ਆਪਾਂ ਨੂੰ ਪੰਦਰਾਂ ਸੌ ਰੇਂਜ ਵਿੱਚ ਮਿਲੂਗਾ ਤੇ ਡਾਕਟਰ ਉਹੀ ਸੇਮ ਆਪਾਂ ਨੂੰ ਦੋ ਹਜ਼ਾਰ ਰੁਪਇਆ ਲਊਗਾ ਜੀ। ਇਸ ਤੋਂ ਅੱਗੇ ਆ ਰਿਹਾ ਜੀ ਹੈਮਰ ਬੁੱਲ। ਹੈਮਰ ਬੁੱਲ ਦੀ ਤਾਂ ਜੀ ਸਿਫਤ ਇਹ ਹੈ, ਜਿਹੜੀ ਇਹਦਾ ਵੱਛੀ ਖੜੂਗੀ ਤਾਂ ਧੌਣ ਚੱਕ ਕੇ ਖੜੂਗੀ ਉੱਪਰ ਨੂੰ, ਬਿਲਕੁਲ ਘੋੜੀ ਵਾਂਗ, ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਹੈ ਹੈਮਰ ਬੁੱਲ ਦੀ ਵੱਛੀ। ਤਾਂ ਦੇਖੋ ਜੀ ਤੁਹਾਨੂੰ ਮੈਂ ਇਹਦਾ ਰਿਕਾਰਡ ਦਿਖਾਉਂਦਾ ਹੈਮਰ ਬੁੱਲ ਦਾ। ਹੈਮਰ ਬੁੱਲ ਦਾ ਰਿਕਾਰਡ ਵੀ ਤਕਰੀਬਨ ਸੇਮ ਹੀ ਆ, ਚੌਵੀ ਸੌ ਸਤਾਈ ਇਹਦਾ ਟੀ ਪੀ ਆਈ ਸਕੋਰ ਆ, ਤੇ ਬਹੁਤ ਹੀ ਵਧੀਆ ਰਿਜ਼ਲਟ ਆ ਹੈਮਰ ਬੁੱਲ ਦਾ। ਤੇ ਇਸ ਤੋਂ ਅੱਗੇ ਆ ਜਾਂਦਾ ਜੀ ਅਰਮਾਂਡਾ ਬੁੱਲ। ਅਰਮਾਡਾ ਬੁੱਲ ਦਾ ਜੀ ਹੁਣ ਬਹੁਤ ਹੀ ਡਿਮਾਂਡ ਵਿੱਚ ਚੱਲ ਰਿਹਾ, ਮੈਂ ਕਹੂੰਗਾ ਇਸ ਵਕਤ ਨੰਬਰ ਵਨ ਤੇ ਅਰਮਾਂਡਾ ਬੁੱਲ ਹੀ ਚੱਲ ਰਿਹਾ ਵਾ। ਬਹੁਤ ਹੀ ਡਿਮਾਂਡ ਤੇ ਬੁੱਲ ਚੱਲ ਰਿਹਾ ਅਰਮਾਡਾ ਬੁੱਲ। ਇਹਦਾ ਤੁਹਾਨੂੰ ਮੈਂ ਰਿਕਾਰਡ ਦਿਖਾਉਂਦਾ ਜੀ ਅਰਮਾਂਡਾ ਬੁੱਲ ਦਾ।
ਦੇਖੋ ਜੀ, ਸਤਾਈ ਸੌ ਪੰਤਾਲੀ T P I, mastitis minus ਤਿੰਨ ਪੁਆਇੰਟ ਦੋ, ਲਿਵਾਬਿਲਿਟੀ ਪਲੱਸ ਤੇ D P R minus ਜ਼ਰੂਰ ਆ, ਬਟ ਇੰਨਾ ਜ਼ਿਆਦਾ ਨਹੀਂ ਗਾ ਤੇ ਬਹੁਤ ਹੀ ਜ਼ਿਆਦਾ ਵਧੀਆ ਇਹਦਾ ਰਿਕਾਰਡ ਆ। ਇਸ ਵਕਤ ਨੰਬਰ ਇੱਕ ਤੇ ਅਰਮਾਂਡਾ ਬੁੱਲ ਹੀ ਚੱਲ ਰਿਹਾ ਵਾ। ਇਹ ਸਾਰੇ ਬੁੱਲ ਜੀ ਤੁਸੀਂ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ ਨਾ, ਇਹਨਾਂ ਦਾ ਕਦੇ ਡੇਟ ਆਫ ਬਰਥ ਤੁਸੀਂ ਚੈੱਕ ਕਰਕੇ ਦੇਖੋ ਕਿੰਨਾ। ਅਰਮਾਂਡਾ ਬੁੱਲ ਸਿਰਫ ਦੋ ਹਜ਼ਾਰ ਅਠਾਰਾਂ ਦਾ ਡੇਟ ਆਫ ਬਰਥ ਆ, ਠੀਕ ਆ ਜੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨੀ। ਤੇ ਜੇ ਤੁਸੀਂ ਚਾਹੁੰਦੇ ਹੋ ਮੈਂ ਹੋਰ ਜਿਵੇਂ ਜਰਸੀ ਹੋ ਗਈ, ਸਾਹੀਵਾਲ ਹੋ ਗਈ, ਇਹਨਾਂ ਦੇ ਵੀ ਬੁੱਲਾਂ ਦੀਆਂ ਡਿਟੇਲਾਂ ਕੱਢ ਕੇ ਤੁਹਾਨੂੰ ਵੀਡੀਓ ਬਣਾਵਾਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।